ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ jammukashmir ਤੋਂ। ਜੀ ਹਾਂ, jammukashmir ਦੇ ਡੋਡਾ ਡਿਸਟ੍ਰਿਕਟ ਦੇ ਵਿੱਚ ਇੱਕ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਵਿੱਚ 10 ਜੋ indianarmy ਦੇ ਸੋਲਜਰ ਨੇ ਉਹ ਸ਼ਹੀਦ ਹੋਏ ਨੇ। ਜੀ ਹਾਂ, 200 ਫੁੱਟ ਹੇਠਾਂ ਇੱਕ ਖਾਈ ਦੇ ਵਿੱਚ ਉਹਨਾਂ ਦੀ ਗੱਡੀ ਡਿੱਗਣ ਦੀ ਜੋ ਖਬਰ ਹੈ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ 10 ਜਵਾਨ ਸ਼ਹੀਦ ਹੋਏ ਨੇ ਤੇ 11 ਜਵਾਨਾਂ ਨੂੰ ਏਅਰਲਿਫਟ ਕਰਕੇ ਕਿਸੇ ਹੋਰ ਥਾਂ ਤੇ ਇਲਾਜ ਲਈ ਲੈ ਕੇ ਜਾਇਆ ਗਿਆ। ਪਹਿਲੀਆਂ ਤਸਵੀਰਾਂ ਸਾਡੇ ਤੱਕ ਪਹੁੰਚ ਚੁੱਕੀਆਂ ਨੇ। ਪਹਿਲੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ jammukashmir ਦੇ ਡੋਡਾ ਡਿਸਟ੍ਰਿਕਟ ਤੋਂ, ਜਿੱਥੇ ਅੱਜ ਇਹ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਹ ਜਦੋਂ ਇੱਕ ਆਪਰੇਸ਼ਨ ਨੂੰ ਅੰਜਾਮ ਦੇਣ ਦੇ ਲਈ ਫੌਜੀ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸਨ ਤਾਂ ਅਚਾਨਕ ਇੱਕ ਹਾਦਸੇ ਦਾ ਸ਼ਿਕਾਰ ਹੋਏ ਤੇ ਇਹ ਜੋ ਉਹਨਾਂ ਦਾ ਵਹੀਕਲ ਸੀ, ਆਰਮੀ ਵਹੀਕਲ, ਉਹ ਇੱਕ ਖਾਈ ਦੇ ਵਿੱਚ ਡਿੱਗ ਗਿਆ। ਖਾਨੀ ਟੋਪ ਇਸ ਇਲਾਕੇ ਦਾ ਨਾਮ ਹੈ, ਖਾਨੀ ਟੋਪ, ਜਿੱਥੇ ਇਹ ਹਾਦਸਾ ਵਾਪਰਿਆ। ਇਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਪਾਸੇ ਤਸਵੀਰ ਉਹ ਹੈ ਜੋ ਆਰਮੀ ਵਹੀਕਲ ਇਸ ਖਾਈ ਵਿੱਚ ਡਿੱਗਿਆ ਹੋਇਆ ਤੇ ਦੂਜੇ ਪਾਸੇ ਜਿਹੜੇ ਜ਼ਖਮੀ ਫੌਜੀ ਨੇ ਉਹਨਾਂ ਨੂੰ ਚੁੱਕ ਕੇ ਐਂਬੂਲੈਂਸ ਦੇ ਰਾਹੀਂ ਏਅਰਲਿਫਟ ਕਰਾ ਕੇ ਉਹਨਾਂ ਨੂੰ ਕਿਸੇ ਹੋਰ ਥਾਂ ਤੇ। ਤੁਸੀਂ ਦੇਖ ਰਹੇ ਹੋ ਦੂਜੇ ਪਾਸੇ indianarmy ਦਾ ਹੈਲੀਕਾਪਟਰ ਵੀ ਹੈ। ਐਂਬੂਲੈਂਸ ਹੈਲੀਕਾਪਟਰ ਤੱਕ ਪਹੁੰਚ ਕਰਦੀ ਹੈ ਤੇ ਉਸ ਤੋਂ ਬਾਅਦ ਸਟ੍ਰੈਚਰ ਤੇ ਪਾ ਕੇ ਜਿਹੜੇ ਜ਼ਖਮੀ ਨੇ, ਜਿਨ੍ਹਾਂ ਦੀ ਹਾਲਤ ਜ਼ਿਆਦਾ ਗੰਭੀਰ ਹੈ, ਉਹਨਾਂ ਨੂੰ ਇੱਕ ਥਾਂ ਤੋਂ ਲੈ ਕੇ ਦੂਜੇ ਥਾਂ ਤੇ ਲੈ ਕੇ ਜਾਇਆ ਜਾ ਰਿਹਾ ਹੈ। ਤਾਂ ਇਹ ਬੇਹੱਦ ਮੰਦਭਾਗੀ ਖਬਰ jammukashmir ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਸਵੀਰਾਂ ਅਸੀਂ ਤੁਹਾਨੂੰ ਸਾਫ਼-ਸਾਫ਼ ਦਿਖਾ ਰਹੇ ਹਾਂ। jammukashmir ਦਾ ਡੋਡਾ ਡਿਸਟ੍ਰਿਕਟ, ਜਿੱਥੇ ਇਹ ਹਾਦਸਾ ਵਾਪਰਿਆ ਹੈ ਤੇ ਉਸ ਤੋਂ ਬਾਅਦ ਹਜੇ ਤੱਕ ਇਹ ਖਬਰ ਸਾਹਮਣੇ ਨਹੀਂ ਆਈ ਹੈ ਕਿ ਜੋ 10 ਜਵਾਨ ਸ਼ਹੀਦ ਹੋਏ ਨੇ ਉਹ ਕਿੱਥੋਂ ਕਿੱਥੋਂ ਦੇ ਨੇ। ਇਹ ਤਸਵੀਰ ਤੁਹਾਡੇ ਸਾਹਮਣੇ ਆ ਗਈ ਹੈ, ਜਿਸ ਦੇ ਵਿੱਚ ਹੈਲੀਕਾਪਟਰ ਦੇ ਰਾਹੀਂ ਇਹਨਾਂ ਨੂੰ ਏਅਰਲਿਫਟ ਕਰਕੇ ਉਧਮਪੁਰ ਡਿਸਟ੍ਰਿਕਟ ਲੈ ਕੇ ਜਾਇਆ ਜਾ ਰਿਹਾ, ਉਧਮਪੁਰ ਹੈੱਡਕੁਆਟਰ, ਜਿੱਥੇ ਇਹਨਾਂ ਦਾ ਅੱਗੇ ਦਾ ਇਲਾਜ ਸ਼ੁਰੂ ਕੀਤਾ ਜਾ ਚੁੱਕਾ ਹੈ। ਇਹ ਕੁਝ ਦੇਰ ਪਹਿਲਾਂ ਦੀਆਂ ਤਸਵੀਰਾਂ ਨੇ। ਅੱਜ ਸਵੇਰੇ ਇਹ ਖਬਰ ਆਈ ਕਿ indianarmy ਦੇ ਜਵਾਨ ਇੱਕ ਵਹੀਕਲ ਦੇ ਵਿੱਚ ਸਵਾਰ ਹੋ ਕੇ ਇੱਕ ਆਪਰੇਸ਼ਨ ਨੂੰ ਅੰਜਾਮ ਦੇਣ ਜਾ ਰਹੇ ਸੀ, ਪਰ ਉਹਨਾਂ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਰਸਤੇ ਦੇ ਵਿੱਚ ਹਾਦਸਾ ਵਾਪਰ ਜਾਏਗਾ। ਹਾਲਾਂਕਿ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਹਾਦਸਾ ਆਖਿਰਕਾਰ ਵਾਪਰਿਆ ਕਿਵੇਂ, ਇਸ ਦੇ ਪਿੱਛੇ ਦੇ ਕਾਰਨ ਕੀ ਰਹੇ ਹੋਣਗੇ, ਇਹ ਜਾਂਚ ਦਾ ਵਿਸ਼ਾ ਹੈ। ਪਰ ਇਹ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲੀ ਤਸਵੀਰ ਜੋ ਮੌਕੇ ਦੀ ਤਸਵੀਰ ਹੈ, ਜਿੱਥੇ ਇਹ ਆਰਮੀ ਦਾ ਵਹੀਕਲ 200 ਫੁੱਟ ਗਹਿਰੀ ਖਾਈ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਇਹ ਵਹੀਕਲ ਡਿੱਗਿਆ ਹੈ। ਇਸ ਵਹੀਕਲ ਦੇ ਬੇਕਾਬੂ ਹੋਣ ਦੇ ਕਾਰਨ ਕੀ ਨੇ, ਹਾਦਸੇ ਦੇ ਕਾਰਨ ਕੀ ਨੇ, ਇਹ ਇੱਕ ਗੱਲ ਹੈ, ਇਹ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਉਹ ਤਸਵੀਰ ਵੀ ਸਾਹਮਣੇ ਆ ਗਈ ਹੈ, ਜਿਸ ਦੇ ਵਿੱਚ ਜੋ 11 ਜਵਾਨ ਜੋ ਜ਼ਖਮੀ ਦੱਸੇ ਜਾ ਰਹੇ ਨੇ, ਉਹਨਾਂ ਨੂੰ ਸਥਾਨਕ ਹਸਪਤਾਲ ਦੇ ਵਿੱਚ ਇੱਕ ਫਸਟ ਏਡ ਦੇ ਕੇ ਉਹਨਾਂ ਨੂੰ ਏਅਰਲਿਫਟ ਕਰਕੇ ਉਧਮਪੁਰ ਹੈੱਡਕੁਆਟਰ ਜਾਂ ਫਿਰ ਉਸ ਤੋਂ ਅੱਗੇ ਜਿੱਥੇ ਜਿੱਥੇ ਵੀ ਲੋੜ ਹੋਏਗੀ ਉੱਥੇ ਲੈ ਕੇ ਜਾਇਆ ਜਾ ਰਿਹਾ ਹੈ। ਪਰ ਇਹ ਦੋ ਤਸਵੀਰਾਂ ਬੇਹੱਦ ਮੰਦਭਾਗੀ ਤਸਵੀਰਾਂ jammukashmir ਤੋਂ ਸਾਹਮਣੇ ਆ ਰਹੀਆਂ ਨੇ। 10 ਜਵਾਨ ਕਿੱਥੇ ਦੇ ਰਹਿਣ ਵਾਲੇ ਨੇ, ਪੰਜਾਬ ਦੇ ਰਹਿਣ ਵਾਲੇ ਨੇ ਜਾਂ ਦੇਸ਼ ਦੇ ਦੂਜੇ ਹਿੱਸਿਆਂ ਦੇ ਰਹਿਣ ਵਾਲੇ ਨੇ, ਇਹ ਹਜੇ ਸਮੇਂ ਦੇ ਨਾਲ ਸਾਫ਼ ਹੁੰਦਾ ਜਾਏਗਾ। ਹਾਲਾਂਕਿ ਹਜੇ ਤੱਕ indianarmy ਵੱਲੋਂ ਕਿਸੇ ਤਰ੍ਹਾਂ ਦਾ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਇਸ ਦੇ ਵਿੱਚ jammukashmir ਦੇ ਲੈਫਟੀਨੈਂਟ ਗਵਰਨਰ ਨੇ ਵੀ ਬਿਆਨ ਜਾਰੀ ਕੀਤਾ ਤੇ ਉਹਨਾਂ ਨੇ ਇਸ ਹਾਦਸੇ ਦੇ ਉੱਪਰ ਜੋ ਦੁੱਖ ਜ਼ਾਹਿਰ ਕੀਤਾ ਹੈ। Office of Lieutenant Governor Jammu and Kashmir ਦਾ ਇੱਕ ਐਕਸ ਦੇ ਉੱਪਰ ਜੋ ਹੈ ਇਸ ਘਟਨਾ ਨੂੰ ਲੈ ਕੇ ਪੋਸਟ ਵੀ ਪਾਈ ਗਈ, ਜਿਸ ਦੇ ਵਿੱਚ ਕਿਹਾ ਗਿਆ ਕਿ 10 ਜਵਾਨਾਂ ਦੀ ਜੋ ਜ਼ਿੰਦਗੀ ਹੈ ਉਹ ਖਤਮ ਹੋਣ ਤੇ ਸਾਨੂੰ ਬੇਹੱਦ ਦੁੱਖ ਹੋ ਰਿਹਾ ਹੈ, ਜੋ ਡੋਡਾ ਦੇ ਵਿੱਚ ਐਕਸੀਡੈਂਟ ਹੋਇਆ ਹੈ।
ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਜੋ ਸੇਵਾਵਾਂ ਨੇ ਉਹ ਹਮੇਸ਼ਾ ਯਾਦ ਕੀਤੀਆਂ ਜਾਣਗੀਆਂ, ਅਸੀਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ। ਉਸ ਤੋਂ ਬਾਅਦ ਜੋ ਇਹ ਲਗਾਤਾਰ ਵੱਖ-ਵੱਖ ਆਗੂਆਂ ਵੱਲੋਂ ਵੀ ਇਸ ਮੁੱਦੇ ਦੇ ਉੱਪਰ ਆਪਣੀ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ ਤੇ ਨਾਲ ਹੀ ਨਾਲ ਲੋਕ ਇਹ ਗੱਲ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਖਿਰਕਾਰ ਇਹ ਜਵਾਨ ਕਿਹੜੀ-ਕਿਹੜੀ ਥਾਂ ਦੇ ਰਹਿਣ ਵਾਲੇ ਸੀ। ਹਾਲਾਂਕਿ ਇਹਨਾਂ ਦੀ ਰਿਪੋਰਟ ਜੋ ਹੈ, ਇਹਨਾਂ ਦੀ ਡਿਟੇਲ ਜੋ ਹੈ, ਉਹ ਇਹਨਾਂ ਦੇ ਪਰਿਵਾਰਾਂ ਤੱਕ ਭੇਜੀ ਜਾਏਗੀ, ਪਰ ਫਿਲਹਾਲ ਇੰਡੀਅਨ ਆਰਮੀ ਨੇ ਕੋਈ ਬਿਆਨ ਅਧਿਕਾਰਤ ਤੌਰ ਤੇ ਜਾਰੀ ਨਹੀਂ ਕੀਤਾ ਹੈ। ਪਰ ਜਿਵੇਂ ਹੀ ਇਹ ਖਬਰ ਪੂਰੇ ਦੇਸ਼ ਵਿੱਚ ਪਹੁੰਚ ਰਹੀ ਹੈ, ਹਰ ਇੱਕ ਨੂੰ ਇੱਕ ਝਟਕਾ ਲੱਗਿਆ ਕਿ 10 ਜਵਾਨ ਸ਼ਹੀਦ ਹੋਏ ਨੇ ਜੋ ਆਪਣੀ ਡਿਊਟੀ ਦੇ ਲਈ ਨਿਕਲੇ ਹੋਏ ਸਨ ਆਪੋ ਆਪਣੇ ਇਲਾਕਿਆਂ ਤੋਂ, ਜਿੱਥੇ ਉਹਨਾਂ ਨੇ ਆਪਣੇ ਇਸ ਆਪਰੇਸ਼ਨ ਨੂੰ ਅੰਜਾਮ ਦੇਣਾ ਸੀ। ਪਰ ਇਹ ਖਬਰ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ jammukashmir ਦੇ ਡੋਡਾ ਡਿਸਟ੍ਰਿਕਟ ਤੋਂ। ਖਾਨੀ ਟੌਪ ਉਹ ਇਲਾਕਾ ਹੈ ਜਿੱਥੇ ਇਹ ਹਾਦਸਾ ਵਾਪਰਿਆ, ਜਿਸ ਥਾਂ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਖਾਨੀ ਟੌਪ ਇਲਾਕਾ ਡੋਡਾ ਜ਼ਿਲ੍ਹਾ ਪੈਂਦਾ jammukashmir ਦਾ, ਜਿੱਥੇ ਇਹ ਆਰਮੀ ਦਾ ਵਹੀਕਲ ਹਾਦਸਾਗ੍ਰਸਤ ਹੋਇਆ। ਹਾਲਾਂਕਿ ਇਹ ਗੱਲ ਹਜੇ ਸਾਫ਼ ਨਹੀਂ ਹੋ ਸਕੀ ਹੈ ਕਿ ਇਹ ਹਾਦਸਾ ਐਗਜ਼ੈਕਟ ਕਿੰਨੇ ਵਜੇ ਵਾਪਰਿਆ, ਕਿਉਂਕਿ ਇਸ ਦੇ ਵਿੱਚ ਸਾਨੂੰ ਵੀ ਇੰਤਜ਼ਾਰ ਹੈ ਕਿ ਇੰਡੀਅਨ ਆਰਮੀ ਵੱਲੋਂ ਜਾਂ jammukashmir ਦੇ ਜੋ ਡੋਡਾ ਡਿਸਟ੍ਰਿਕਟ ਹੈ ਉਸ ਦੇ ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰਤ ਬਿਆਨ ਜਾਰੀ ਕੀਤਾ ਜਾਵੇ। ਪਰ ਇਹ ਗੱਲ ਸਾਫ਼ ਹੋ ਗਈ ਹੈ ਕਿ ਹੁਣ ਤੱਕ ਦੀ ਜੋ ਅਪਡੇਟ ਹੈ, 10 ਜਵਾਨ ਸ਼ਹੀਦ ਹੋਏ ਨੇ, 11 ਜਵਾਨ ਜੋ ਨੇ ਉਹ ਜ਼ਖਮੀ ਹੋਏ ਨੇ। ਉਹਨਾਂ ਨੂੰ ਲੈ ਕੇ ਜੋ ਏਅਰ ਐਂਬੂਲੈਂਸ ਦੇ ਰਾਹੀਂ, ਯਾਨੀ ਕਿ ਉਹਨਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਹੈਲੀਕਾਪਟਰ ਦੇ ਰਾਹੀਂ ਏਅਰਲਿਫਟ ਕਰਵਾਇਆ ਗਿਆ ਤਾਂ ਕਿ ਉਹਨਾਂ ਦਾ ਬਿਹਤਰ ਇਲਾਜ ਹੋ ਸਕੇ। ਤਸਵੀਰਾਂ ਸਾਡੇ ਸਾਹਮਣੇ ਹੋਰ ਵੀ ਆਉਣਗੀਆਂ, ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਪਰ ਇਸ ਸਮੇਂ jammukashmir ਦੇ ਡੋਡਾ ਡਿਸਟ੍ਰਿਕਟ ਤੋਂ ਜੋ ਖਬਰ ਆਈ ਹੈ, ਉਸ ਨੇ ਹਰ ਉਸ ਸ਼ਖਸ ਨੂੰ ਝੰਜੋੜ ਦਿੱਤਾ ਹੈ ਜਿਸ ਦਾ ਪਰਿਵਾਰਕ ਮੈਂਬਰ, ਯਾਨੀ ਜੋ ਫੌਜੀ ਜਵਾਨ ਡੋਡਾ ਡਿਸਟ੍ਰਿਕਟ ਦੇ ਇਸ ਇਲਾਕੇ ਦੇ ਵਿੱਚ ਡਿਊਟੀ ਤੇ ਤਾਇਨਾਤ ਸੀ। ਹੁਣ ਲੋਕ ਜੋ ਪਰਿਵਾਰ ਨੇ, ਪਿੰਡ ਨੇ, ਜਿਨ੍ਹਾਂ ਥਾਵਾਂ ਤੋਂ ਇਹ ਸੰਬੰਧ ਰੱਖਦੇ ਹੋਣਗੇ, ਹਰ ਇੱਕ ਦੇ ਵਿੱਚ ਇੱਕ ਬੇਚੈਨੀ ਦੀ ਗੱਲ ਜ਼ਰੂਰ ਚਲੀ ਗਈ ਹੈ ਕਿ ਆਖਿਰਕਾਰ ਕੀ ਹੋਇਆ ਹੋਵੇਗਾ, ਕਿਹੜੀ ਗੱਲ ਕਾਰਨ ਇਹ ਹਾਦਸਾ ਵਾਪਰਿਆ ਤੇ ਜਿਹੜੇ ਜਵਾਨ ਨੇ ਉਹ ਜਵਾਨ ਕਿਹੜੀ-ਕਿਹੜੀ ਥਾਂ ਦੇ ਰਹਿਣ ਵਾਲੇ ਨੇ। ਫਿਲਹਾਲ ਦੀ ਹੁਣ ਤੱਕ ਦੀ ਅਪਡੇਟ ਜੋ ਹੈ, ਸ਼ਾਮ 3:30 ਵਜੇ ਤੋਂ ਥੋੜਾ ਜ਼ਿਆਦਾ 4 ਵਜਣ ਵਾਲੇ ਨੇ ਸ਼ਾਮ ਦੇ, ਹੁਣ ਤੱਕ ਦੀ ਅਪਡੇਟ ਇਹ ਹੈ ਕਿ 10 ਜਵਾਨ ਇੰਡੀਅਨ ਆਰਮੀ ਦੇ ਸ਼ਹੀਦ ਹੋਏ ਨੇ, 11 ਜਵਾਨ ਇਸ ਸਮੇਂ ਜ਼ਖਮੀ ਨੇ ਜਿਨ੍ਹਾਂ ਨੂੰ ਲੈ ਕੇ ਜਾਇਆ ਗਿਆ ਵੱਖ-ਵੱਖ ਥਾਵਾਂ ਤੇ। ਕੇਂਦਰੀ ਮੰਤਰੀ ਜਤਿੰਦਰ ਸਿੰਘ ਨੇ ਵੀ ਇਸ ਮੁੱਦੇ ਦੇ ਉੱਪਰ ਆਪਣੀ ਪ੍ਰਤੀਕਿਰਿਆ ਜ਼ਾਹਿਰ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ ਦੇ ਨਾਲ, ਜਿਨ੍ਹਾਂ ਦੇ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਸੀ ਸ਼ਹੀਦ ਜੋ ਫੌਜੀ ਨੇ, ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਦੁੱਖ ਜ਼ਾਹਿਰ ਕੀਤਾ ਹੈ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜੇ ਰਹਿਣ ਦੀ ਵੀ ਗੱਲ ਆਖੀ ਹੈ। ਫਿਰ ਤਸਵੀਰ ਅਸੀਂ ਤੁਹਾਨੂੰ ਮੁੜ ਕੇ ਦਿਖਾ ਰਹੇ ਹਾਂ ਕਿ ਇਹ ਤਸਵੀਰ ਡੋਡਾ ਡਿਸਟ੍ਰਿਕਟ ਦੀ ਹੈ, ਜਿੱਥੇ ਜੋ ਮੈਡੀਕਲ ਜੋ ਕਾਮੇ ਨੇ ਉਹ ਨੇ ਔਰ ਜੋ ਸਥਾਨਕ ਪੁਲਿਸ ਹੈ, ਜਿੰਨੇ ਵੀ ਫੌਜੀ ਜਿਨ੍ਹਾਂ ਨੂੰ ਫੌਰੀ ਤੌਰ ਤੇ ਇਲਾਜ ਦੀ ਲੋੜ ਸੀ, ਉਹਨਾਂ ਨੂੰ ਇੰਡੀਅਨ ਆਰਮੀ ਦੇ ਹੈਲੀਕਾਪਟਰ ਦੇ ਰਾਹੀਂ ਏਅਰਲਿਫਟ ਕਰਵਾਇਆ ਜਾ ਰਿਹਾ। ਤਸਵੀਰ ਉਸੇ ਥਾਂ ਦੀ ਹੈ ਤੇ ਸਟ੍ਰੈਚਰ ਤੇ ਪਾ ਕੇ ਇੱਕ ਇੱਕ ਜੋ ਫੌਜੀ ਹੈ ਜਿਸ ਦਾ ਇਲਾਜ ਜ਼ਰੂਰੀ ਹੈ ਤੇ ਬਿਹਤਰ ਇਲਾਜ ਚਾਹੀਦਾ ਹੈ, ਉਸ ਨੂੰ ਏਅਰਲਿਫਟ ਕਰਵਾਇਆ ਜਾ ਰਿਹਾ। ਤਸਵੀਰ jammukashmir ਦੀ ਸਾਹਮਣੇ ਹੈ। ਦੂਜੀ ਤਸਵੀਰ ਤੁਹਾਨੂੰ ਮੁੜ ਕੇ ਦਿਖਾ ਦਈਏ ਜਿੱਥੇ ਇਹ ਹਾਦਸਾ ਵਾਪਰਿਆ, ਜਿਸ ਥਾਂ ਦਾ ਨਾਮ ਦੱਸਿਆ ਰਿਹਾ ਖਾਨੀ ਟੌਪ। ਖਾਨੀ ਟੌਪ ਦੇ ਇਸੇ ਇਲਾਕੇ ਤੇ ਤੁਹਾਨੂੰ ਇੱਕ ਟਾਇਰ ਦਿਖਾਈ ਦੇ ਰਿਹਾ ਹੋਵੇਗਾ ਤੇ ਸਥਾਨਕ ਲੋਕ, ਜਦੋਂ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਇੰਡੀਅਨ ਆਰਮੀ ਦਾ ਇਹ ਜੋ ਵਹੀਕਲ ਉਹ ਹਾਦਸਾਗ੍ਰਸਤ ਹੋ ਗਿਆ ਤੇ ਸਥਾਨਕ ਲੋਕ ਭੱਜੇ ਗਏ, ਉਹ ਖੁਦ ਖਾਈ ਦੇ ਵਿੱਚ ਉਤਰੇ ਤੇ ਕੋਸ਼ਿਸ਼ ਕੀਤੀ ਕਿ ਜਿਨ੍ਹਾਂ ਲੋਕਾਂ ਨੂੰ ਬਚਾਇਆ ਜਾ ਸਕੇ, ਜਿਨ੍ਹਾਂ ਫੌਜੀ ਜਵਾਨਾਂ ਨੂੰ ਬਚਾਇਆ ਜਾ ਸਕੇ, ਉਹਨਾਂ ਨੂੰ ਰੈਸਕਿਊ ਕੀਤਾ ਗਿਆ। ਤੇ ਉਸ ਤੋਂ ਬਾਅਦ ਜੋ ਖਬਰ, ਹਾਲਾਂਕਿ ਸ਼ੁਰੂਆਤੀ ਜੋ ਖਬਰ ਸੀ ਉਸ ਦੇ ਵਿੱਚ ਕਿਹਾ ਗਿਆ ਸੀ ਕਿ 3 ਤੋਂ 4 ਫੌਜੀ ਜਵਾਨ ਸ਼ਹੀਦ ਹੋਏ ਨੇ, ਪਰ ਹੁਣ ਤੱਕ ਇਹ ਗਿਣਤੀ 10 ਤੱਕ ਪਹੁੰਚ ਚੁੱਕੀ ਹੈ ਤੇ 11 ਜਵਾਨਾਂ ਨੂੰ ਏਅਰਲਿਫਟ ਕੀਤਾ ਗਿਆ ਹੈ ਉਹਨਾਂ ਦੇ ਇਲਾਜ ਦੇ ਲਈ। ਹਜੇ ਤੱਕ ਇਹ ਸਾਫ਼-ਸਾਫ਼ ਨਹੀਂ ਸਾਹਮਣੇ ਸਟੇਟਮੈਂਟ ਆਈ ਹੈ ਕਿ ਕੀ ਕੋਈ ਹੋਰ ਵੀ ਜਵਾਨ ਸ਼ਹੀਦ ਹੋਇਆ ਹੈ ਜਾਂ ਸ਼ਹੀਦਾਂ ਦੀ ਗਿਣਤੀ ਸਿਰਫ 10 ਤੱਕ ਹੀ ਸੀਮਤ ਹੋ ਗਈ ਹੈ, ਕਿਉਂਕਿ 11 ਜਵਾਨ ਜ਼ਖਮੀ ਨੇ, 10 ਜਵਾਨ ਜੋ ਨੇ ਉਹ ਸ਼ਹੀਦ ਹੋ ਚੁੱਕੇ ਨੇ, ਕੁੱਲ 21 ਹੋਏ ਤੇ ਉਸ ਤੋਂ ਇਲਾਵਾ ਹੋਰ ਵੀ ਕਿੰਨੇ ਲੋਕ ਇਸ ਵਹੀਕਲ ਦੇ ਵਿੱਚ ਸਵਾਰ ਸਨ ਜਾਂ ਹੋਰ ਕਿੰਨਾ ਨੁਕਸਾਨ ਹੋਇਆ, ਇਸ ਦੇ ਬਾਰੇ ਸਾਫ਼-ਸਾਫ਼ ਨਹੀਂ ਪਤਾ ਹੈ। ਪਰ ਇਹ ਤਸਵੀਰਾਂ ਬੇਹੱਦ ਮੰਦਭਾਗੀਆਂ ਤਸਵੀਰਾਂ ਨੇ, ਜਿਸ ਦੇ ਵਿੱਚ 10 ਜਵਾਨਾਂ ਦੀ ਸ਼ਹੀਦ ਹੋਣ ਦੀ ਖਬਰ ਸਾਹਮਣੇ ਆਈ ਹੈ ਤੇ ਹਜੇ ਤੱਕ ਇੰਡੀਅਨ ਆਰਮੀ ਨੇ ਕੋਈ ਬਿਆਨ ਜਾਰੀ ਨਹੀਂ ਕੀਤਾ। ਜੇਕਰ ਅੱਗੇ ਦਾ ਕੋਈ ਬਿਆਨ ਸਾਹਮਣੇ ਆਉਂਦਾ ਹੈ, ਜੇ ਹੋਰ ਵੀ ਕੋਈ ਡਿਟੇਲ ਆਉਂਦੀ ਹੈ, ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਕੀਤੀ ਜਾਏਗੀ।